ਹੈਲੋ, ਤੁਹਾਡਾ ਮੁੰਡਾ ਸਾਡੇ ਕਬਜ਼ੇ 'ਚ ਹੈ। ਜੇ ਉਸ ਨੂੰ ਛਡਾਉਣਾ ਚਾਹੁੰਦੇ ਹੋ ਤਾਂ ਦਸ ਲੱਖ ਰੁਪਇਆ ਲੈ ਕੇ ਆ ਜਾਓ।
ਹੈਲੋ, ਕਿਹਦਾ ਮੁੰਡਾ ਚੁੱਕ ਲਿਆ ਜੀ ਤੁਸੀਂ?
ਨਵਦੀਪ ਤੁਹਾਡਾ ਮੁੰਡਾ ਹੀ ਹੈ ਨਾ?
ਆਹੋ, ਹੈਗਾ ਤੇ ਸਾਡਾ ਹੀ ਆ, ਪਰ ਉਹਦੇ ਇੰਨੇ ਥੋੜੀ ਬਣਦੇ ਆ। ਇੰਨੇ ਪੈਸੇ ਉਹਦੇ ਤੁਹਾਨੂੰ ਕਿਹਨੇ ਦੇਣੇ ਆ? ਲੈ, ਜਦੋਂ ਉਹ ਹੋਇਆ ਸੀ ਉਹ ਤਾਂ ਖੁਸਰੇ ਫਰੀ ਨੱਚ ਕੇ ਗਏ ਸੀ। ਆਂਦੇ ਇਹਦੇ ਨਹੀਂ ਬਣਦੇ, ਇਹਦਾ ਨਹੀਂ ਸ਼ਗਨ ਲੈਣਾ ਅਸੀਂ। ਤੁਸੀਂ ਉਹਦੇ ਇੰਨੇ ਪੈਸੇ ਮੰਗੀ ਜਾਣ ਡੇ ਜੇ। ਜੈ ਜੈ ਲਾਓ ਭਾਈ, ਵੇਖੋ ਆਹ ਜਿੰਨੇ ਬਣਦੇ ਉਹਦੇ।
ਜੈ ਜੈ ਭੈਣ ਜੀ, ਚਲੋ ਦੋ ਲੱਖ ਤੇ ਬਣਦਾ ਹੀ ਹੈ ਨਾ ਫਿਰ।
ਲੈ, ਦੋ ਲੱਖ ਦੋ ਹਜ਼ਾਰ ਦੀ ਗੱਲ ਕਰੋ ਸਿੱਧੀ ਜਿਹੜੀ ਗੱਲ ਆ। ਉਹ ਵੀ ਇਹਦੇ ਪਿਓ ਨੂੰ ਪੁੱਛ ਕੇ ਦੱਸੂਗੀ ਮੈਂ, ਜੇ ਮੰਨੂਗਾ ਤੇ ਫਿਰ ਦੇ ਦੂੰਗੀ, ਨਹੀਂ ਤੇ ਫਿਰ ਜਿੰਨਾ ਚਿਰ ਰੱਖਣਾ ਹੋਇਆ ਰੱਖ ਲਓ, ਜਦੋਂ ਜੀ ਕਰੂਗਾ ਛੱਡ ਦਿਓ। ਆਹ ਇੱਕ ਦਿਨ ਤੋਂ ਬਾਅਦ ਤੇ ਤੁਹਾਡੇ ਕੋਲ ਵੀ ਨਹੀਂ ਰੱਖਿਆ ਜਾਣਾ ਤੇ ਤੇ ਅਸੀਂ ਜਿਹੜੇ ਚੱਲੀ ਜਾਣ ਡਏ ਉਹਨੂੰ। ਆਹ ਚਲੋ ਚਲੋ, ਮੁੱਕਦੀ ਗੱਲ ਪੰਦਰਾਂ ਸੌ ਤੇ ਨਿਬੇੜੋ ਤੇ ਹੁਣ ਵਧੇਰੇ ਪੈਸੇ ਨਾ ਮੰਗ ਲਿਓ ਕਿਰਾਏ ਕਰੂਏ ਦੇ, ਆਪੇ ਛੱਡ ਕੇ ਜਾਇਓ। ਆਹ ਠੀਕ ਹੈ, ਕੰਮ ਕਰ ਲੈਂਦੇ ਮੈਨੂੰ, ਕੰਮ ਬੜਾ ਪਿਆ ਕਰਨ ਵਾਲਾ। ਅੱਗੇ ਮੈਂ ਸਾਗ ਲੈ ਬੈਠੀ ਅੱਜ। ਚੰਗਾ।
ਉਹ ਜਾ ਭਰਾ, ਜੇ ਕੋਲੋਂ ਸ਼ਗਨ ਲੈਣਾ ਹੀ ਉਹ ਵੀ ਲੈ ਜਾ।